ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੇ ਚੈਨਲ ਤੇ ਸਵਾਗਤ ਹੈ ਜੀ ਸਾਰਿਆਂ ਦਾ। ਅਸੀਂ ਸਾਰੇ ਠੀਕ ਠਾਕ ਆ ਵਾਹਿਗੁਰੂ ਦੀ ਕਿਰਪਾ ਨਾਲ, ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ ਆਪਣੇ ਘਰਾਂ 'ਚ। ਵਾਹਿਗੁਰੂ ਸਾਰਿਆਂ ਨੂੰ ਠੀਕ ਠਾਕ ਰੱਖੇ, ਚੜ੍ਹਦੀ ਕਲਾ 'ਚ ਰੱਖੇ ਜੀ। ਅੱਜ ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ ਜੀ ਆਪਣੇ ਟਮਾਟਰਾਂ ਦੀ ਸੌਸ। ਘਰ ਦੇ ਟਮਾਟਰ, ਆਪਣੇ ਘਰ ਦੇ ਟਮਾਟਰ ਲੱਗੇ ਹੋਏ ਸੀਗੇ, ਥੋੜ੍ਹੇ ਜਿਹਾ ਜਿਹੜੇ ਕੱਚੇ ਨੇ, ਜਿਹੜੇ ਆਪਾਂ ਲਾਲ ਲਾਲ ਬਿਲਕੁਲ ਐਨ ਲਾਲ ਹੋਏ ਹੋਏ ਨੇ, ਉਹਨਾਂ ਦੀ ਬਣਾਵਾਂਗੇ, ਜਿਹੜੇ ਪੱਕੇ ਪੱਕੇ ਨੇ। ਅਤੇ ਆਪਾਂ ਨੇ ਕਿੱਲੋ ਸਾਰੇ ਟਮਾਟਰ ਲਵਾਂਗੇ ਅਤੇ ਉਹਦੇ ਵਿੱਚ ਆਪਾਂ ਬਾਕੀ ਲਸਣ ਪਿਆਜ਼ ਜਿਹੜਾ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਆਪਾਂ ਕੀ ਕੀ ਬਣਾਉਣੇ। ਪਹਿਲਾਂ ਆਪਾਂ ਇਹਨਾਂ ਨੂੰ ਟਮਾਟਰਾਂ ਨੂੰ ਕੱਟ ਲਈਏ ਜੀ, ਫਿਰ ਅੱਗੇ ਦਾ ਪ੍ਰੋਸੈਸ ਤੁਹਾਨੂੰ ਦਿਖਾਉਂਦੇ ਹਾਂ। ਹਾਂਜੀ, ਅਸੀਂ ਆਹ ਟਮਾਟਰ ਕੱਟ ਲਏ, ਆਪਾਂ ਨੇ ਟਮਾਟਰ ਕੱਟ ਲਏ ਜੀ, ਆਪਣੇ ਘਰ ਦੇ ਲੱਗੇ ਸੀਗੇ ਟਮਾਟਰ। ਅਤੇ ਹੁਣ ਆਪਾਂ ਇਹਨਾਂ ਨੂੰ ਅਤੇ ਆਪਾਂ ਨਾਲ ਇਹਦੇ ਵਿੱਚ ਪਾਵਾਂਗੇ ਆਪਾਂ ਲਸਣ ਅਤੇ ਲਸਣ ਅਤੇ ਪਿਆਜ਼, ਅਤੇ ਨਾਲ ਪਾਵਾਂਗੇ ਆਪਾਂ ਸੁੱਕੇ ਮਸਾਲੇ, ਜੀਰਾ, ਦਾਲਚੀਨੀ ਅਤੇ ਕਾਲੀ ਮਿਰਚ ਅਤੇ ਦੋ ਇਲਾਇਚੀਆਂ ਅਤੇ ਦੋ ਲੌਂਗ। ਅਤੇ ਹੁਣ ਆਪਾਂ ਆਪਣਾ ਲਾ ਲੈਂਦੇ ਹਾਂ ਗੈਸ। ਆਪਾਂ ਗੈਸ 'ਤੇ ਆਪਾਂ ਪਹਿਲਾਂ ਟਮਾਟਰ ਪਾਵਾਂਗੇ ਜੀ। ਆਪਾਂ ਨੇ ਸਭ ਤੋਂ ਪਹਿਲਾਂ ਜੀ ਟਮਾਟਰ ਪਾ ਲਏ। ਪਹਿਲਾਂ ਆਪਾਂ ਨੇ ਸਭ ਤੋਂ ਪਹਿਲਾਂ ਟਮਾਟਰ ਪਾਏ ਨੇ ਜੀ। ਫਿਰ ਇਹਦੇ ਵਿੱਚ ਪਾਵਾਂਗੇ ਆਪਾਂ ਨੇ ਲਸਣ ਅਤੇ ਪਿਆਜ਼। ਇੱਕ ਪਿਆਜ਼ ਪਾ ਲਿਆ, ਅੱਠ ਦਸ ਗੱਠੀਆਂ, ਅੱਠ ਦਸ ਤੁਸੀਂ ਕਲੀਆਂ ਲਸਣ ਦੀਆਂ ਪਾ ਲੈਣੀਆਂ ਨੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹੀ ਜਿਹੀ ਜੀਰਾ ਅਤੇ ਦਾਲਚੀਨੀ, ਕਾਲੀ ਮਿਰਚ, ਦੋ ਲੌਂਗ ਅਤੇ ਦੋ ਇਲਾਇਚੀਆਂ। ਆਪਾਂ ਨੇ ਸਾਰਾ ਕੁਛ ਇਹਦੇ ਵਿੱਚ ਪਾ ਤਾ। ਹੁਣ ਆਪਾਂ ਇਹਨਾਂ ਨੂੰ ਥੋੜ੍ਹਾ ਚਿਰ ਇਹਨਾਂ ਨੂੰ ਆਪਾਂ ਜਿੰਨਾ ਚਿਰ ਇਹਨਾਂ ਦਾ ਪਾਣੀ ਨਹੀਂ ਨਿਕਲ ਚੰਗੀ ਤਰ੍ਹਾਂ ਫਿਸ ਨਹੀਂ ਜਾਂਦੇ, ਉਨਾ ਚਿਰ ਆਪਾਂ ਇਹਨਾਂ ਨੂੰ ਪਕਾਵਾਂਗੇ ਤੇ ਢੱਕ ਦਾਂਗੇ। ਸਾਰੀਆਂ ਚੀਜ਼ਾਂ ਪਾ ਕੇ ਅਤੇ ਆਪਾਂ ਹੁਣ ਇਹਨਾਂ ਨੂੰ ਥੋੜ੍ਹੀ ਦੇਰ ਸੇਕ ਲਵਾਵਾਂਗੇ। ਜਿੰਨਾ ਚਿਰ ਇਹ ਆਪਣਾ ਚੰਗੀ ਤਰ੍ਹਾਂ ਮੈਸ਼ ਮੈਸ਼ ਹੋ ਜਾਂਦੇ ਨੇ, ਉਨਾ ਚਿਰ ਆਪਾਂ ਸੇਕ ਲਵਾਵਾਂਗੇ ਜੀ। ਚਲੋ ਬਾਅਦ 'ਚ ਫਿਰ ਦੱਸਦੇ ਹਾਂ ਤੁਹਾਨੂੰ ਇਸ ਤੋਂ ਬਾਅਦ ਦਾ ਪ੍ਰੋਸੈਸ। ਇਹਦੇ ਵਿੱਚ ਆਪਾਂ ਪਾਵਾਂਗੇ ਆਹ ਜਿਹੜੀਆਂ ਹੁੰਦੀਆਂ ਨੇ ਦੇਗੀ ਆਹ ਕਸ਼ਮੀਰੀ ਲਾਲ ਮਿਰਚ ਛੇ ਸੱਤ ਇਹ ਪਾਵਾਂਗੇ ਕਲਰ ਵਾਸਤੇ, ਕੁਛ ਆਪਾਂ ਪਾਵਾਂਗੇ ਦੇਗੀ ਮਿਰਚ ਪਾਈ ਹੁਣ ਵਿੱਚ ਉਹਦੇ ਇੱਕ ਚਮਚਾ ਆਪਾਂ ਫਿਰ ਪਾ ਦੇ।
ਆਪਾਂ ਇਹਦੇ ਵਿੱਚ ਨੈਚੁਰਲ ਜਿਹੜਾ ਕਲਰ ਉਹ ਬਣਾਵਾਂਗੇ। ਦੇਗੀ ਮਿਰਚ ਪਾਤੀ, ਕਸ਼ਮੀਰੀ ਲਾਲ ਮਿਰਚ ਪਾਤੀ। ਆਪਾਂ ਨੇ ਹੋਰ ਕੋਈ ਜਿਹੜਾ ਫੂਡ ਹੁੰਦਾ ਜਿਹੜਾ ਆਪਾਂ ਐਕਸਟਰਾ ਲੈ ਕੇ ਆਉਂਦੇ ਰੰਗ, ਉਹ ਨਹੀਂ ਪਾਵਾਂਗੇ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਜਿੰਨਾ ਚਿਰ ਮੈਸ਼ ਹੋ ਜਾਂਦੇ ਉਨਾ ਚਿਰ ਇਹਨਾਂ ਨੂੰ ਪਕਾਵਾਂਗੇ, ਜਿੰਨਾ ਚਿਰ ਗਲ ਨਹੀਂ ਜਾਂਦੇ ਬਿਲਕੁਲ ਵਧੀਆ, ਜਿਵੇਂ ਆਪਾਂ ਬਾਜ਼ਾਰ ਦੀ ਖਾਂਦੇ ਇਸ ਤਰ੍ਹਾਂ ਬਣੂਗੀ ਇਹ। ਤੁਸੀਂ ਵੀ ਆਪਣੇ ਘਰਾਂ 'ਚ ਬਣਾਇਆ ਕਰੋ। ਹੁਣ ਆਪਣੇ ਟਮਾਟਰ ਬਣ ਕੇ ਜੀ ਬਿਲਕੁਲ ਤਿਆਰ ਹੋ ਗਏ ਨੇ ਤੇ ਠੰਡੇ ਹੋ ਗਏ ਨੇ ਬਿਲਕੁਲ, ਆਪਾਂ ਠੰਡੇ ਕਰ ਲਏ। ਹੁਣ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਆਪਾਂ ਮਿਕਸੀ ਨਾਲ ਜੱਗ 'ਚ ਪਾ ਕੇ ਇਹਨਾਂ ਨੂੰ ਸਾਰਿਆਂ ਨੂੰ ਪੀਸਾਂਗੇ, ਗ੍ਰਾਈਂਡ ਕਰਾਂਗੇ, ਫਿਰ ਇਹਨਾਂ ਨੂੰ ਆਪਾਂ ਪੁਣਾਂਗੇ। ਚਲੋ ਜੀ, ਆਪਾਂ ਪਹਿਲਾਂ ਮਿਕਸੀ 'ਚ ਇਹਨਾਂ ਨੂੰ ਪਾ ਕੇ ਗ੍ਰਾਈਂਡ ਕਰਦੇ ਹਾਂ। ਆਪਾਂ ਨੇ ਮਿਕਸੀ 'ਚ ਸਾਰੇ ਕੱਢ ਲਏ ਜੀ। ਹੁਣ ਆਪਾਂ ਇਹਨੂੰ ਮਿਕਸੀ 'ਚ ਪਾ ਲਏ ਤੇ ਹੁਣ ਆਪਾਂ ਇਹਨਾਂ ਨੂੰ ਗ੍ਰਾਈਂਡ ਕਰਾਂਗੇ ਮਿਕਸੀ 'ਚ ਪਾ ਕੇ। ਹੁਣ ਆਪਾਂ ਨੇ ਆਹ ਟਮਾਟੋ ਦਾ ਆਪਾਂ ਨੇ ਗ੍ਰਾਈਂਡ ਕਰ ਲਏ ਜੀ, ਸਾਰੇ ਟਮਾਟਰ ਗ੍ਰਾਈਂਡ ਕਰ ਲਏ। ਹੁਣ ਆਪਾਂ ਇਹਦੇ ਨਾਲ ਛਾਣਨੀ ਲੈ ਕੇ ਛਾਣਨੀ ਨਾਲ ਛਾਣਾਂਗੇ ਜੀ ਸਾਰੇ ਨੂੰ। ਇਸ ਤਰ੍ਹਾਂ ਆਪਾਂ ਨੇ ਸਾਰੇ ਇਹਦੇ 'ਚ ਬੀਜ ਵਗੈਰਾ ਨੇ ਜਾਂ ਮਿਰਚਾਂ ਦੇ ਛਿਲਕੇ ਵਗੈਰਾ ਨੇ, ਸਾਰੀ ਚੀਜ਼ਾਂ ਨਿਕਲ ਜਾਣਗੀਆਂ। ਸਾਰੇ ਆਪਾਂ ਨੇ ਇਹਨੂੰ ਛਾਣ ਲੈਣਾ ਚੰਗੀ ਤਰ੍ਹਾਂ। ਹੁਣ ਆਪਾਂ ਪਾਵਾਂਗੇ ਸਿਰਕਾ ਥੋੜ੍ਹਾ ਜਿਹਾ ਜੀ, ਅੱਧੀ ਕੁ ਕੌਲੀ ਸਿਰਕੇ ਦੀ ਪਾਤੀ। ਤੇ ਇਹਦੇ ਨਾਲ ਆਪਣਾ ਜਿਹੜਾ ਇਹ ਸੌਸ ਆ, ਟਮਾ ਟਮਾਟੋ ਸੌਸ ਟਮਾਟਰਾਂ ਦੀ ਬਣੀ ਆ, ਤੇ ਇਹਦੇ ਨਾਲ ਜੇ ਆਪਾਂ ਨੂੰ ਸੌ ਜਿਹੜਾ ਆਪਣਾ ਸਿਰਕਾ ਸਿਰਕੇ ਨਾਲ ਬਿਲਕੁਲ ਖਰਾਬ ਨਹੀਂ ਹੁੰਦੀ ਜੀ, ਤੇ ਜਿੰਨਾ ਚਿਰ ਮਰਜ਼ੀ ਰੱਖ ਲਓ, ਤੇ ਇਹਦੇ ਨਾਲ ਲੰਬਾ ਟਾਈਮ ਚੱਲਦੀ ਆ ਤੇ ਨਾਲੇ ਖਰਾਬ ਨਹੀਂ ਹੁੰਦੀ ਇਹਦੇ। ਤੇ ਫਿਰ ਪਾਉਂਦੇ ਆਪਾਂ ਨਮਕ, ਅੱਧਾ ਚਾ ਅੱਧਾ ਅੱਧਾ ਚਮਚਾ ਆਪਾਂ ਪਾਵਾਂਗੇ।
ਦੇਖੋ ਕਿੰਨੀ ਸੋਹਣੀ ਬਣ ਕੇ ਤਿਆਰ ਹੋਈ ਹੈ ਜੀ। ਥੋੜ੍ਹੀ ਜਿਹੀ ਆਪਾਂ ਇਹਨੂੰ ਹੋਰ ਥਿੱਕ ਕਰਾਂਗੇ, ਜਿਵੇਂ ਐਨ ਬਿਲਕੁਲ ਐਨ ਕਲਰ ਦੇਖੋ, ਬਿਲਕੁਲ ਜਿਵੇਂ ਆਪਾਂ ਬਾਜ਼ਾਰ ਦੀ ਸੌਸ ਲਿਆਉਂਦੇ ਹਾਂ ਉਸ ਤਰ੍ਹਾਂ ਬਣ ਗਈ ਬਿਲਕੁਲ। ਤੇ ਇਹਨੂੰ ਹੁਣ ਜਿੰਨਾ ਚਿਰ ਮਰਜ਼ੀ ਰੱਖ ਲਓ, ਸਿਰਕਾ ਪਾਏ ਹੋਏ ਨਾਲ ਬਿਲਕੁਲ ਖਰਾਬ ਨਹੀਂ ਹੁੰਦੀ। ਮਹੀਨਾ ਦੋ ਮਹੀਨਾ ਆਪਾਂ ਇਹਨੂੰ ਰੱਖ ਸਕਦੇ ਹਾਂ ਜੀ। ਫਿਰ ਅਤੇ ਇਹਨੂੰ ਫਿਰ ਆਪਾਂ ਕਿਸੇ ਕੱਚ ਦੇ ਭਾਂਡੇ 'ਚ ਠੰਡਾ ਹੋਣ ਦੇਵਾਂਗੇ ਪਹਿਲਾਂ, ਫਿਰ ਇਹਨੂੰ ਕਿਸੇ ਕੱਚ ਦੇ ਭਾਂਡੇ 'ਚ ਜਾਂ ਕੱਚ ਦੀ ਬੋਤਲ 'ਚ ਆਪਾਂ ਪਾ ਲਾਂਗੇ। ਜਿਹੜੀ ਆਪਾਂ ਬੋਤਲ ਜਾਂ ਕੱਚ ਦੇ ਭਾਂਡੇ 'ਚ ਕੱਢਣਾ ਜੀ, ਇਹਨੂੰ ਬਿਲਕੁਲ ਸੁੱਕਾ ਹੋਣਾ ਚਾਹੀਦਾ, ਸਾਫ਼ ਸੁਥਰਾ ਅਤੇ ਬਿਲਕੁਲ ਸੁਕਾ ਕੇ ਸਾਫ਼ ਸੁਥਰੇ ਭਾਂਡੇ 'ਚ ਕੱਢਣਾ ਚਾਹੀਦਾ। ਬਿਲਕੁਲ ਇਹਨੂੰ ਪਾਣੀ ਦਾ ਹੱਥ ਨਹੀਂ ਲੱਗਣਾ ਚਾਹੀਦਾ। ਅਤੇ ਫਿਰ ਇਹਨੂੰ ਆਪਾਂ ਚਾਹੇ ਫਰਿੱਜ 'ਚ ਵੀ ਰੱਖ ਸਕਦੇ ਹੋ ਅਤੇ ਚਾਹੇ ਬਾਹਰ ਰੱਖ ਦਿਓ, ਅਤੇ ਬਿਲਕੁਲ ਖਰਾਬ ਨਹੀਂ ਹੁੰਦੀ। ਦੇਖੋ ਕਿੰਨੀ ਸੋਹਣੀ ਬਣ ਕੇ ਤਿਆਰ ਹੋਈ ਆ। ਆਪਾਂ ਥੋੜ੍ਹਾ ਜਿਹਾ ਸੇਕ ਹੋਰ ਲਵਾਵਾਂਗੇ। ਤੁਸੀਂ ਵੀ ਆਪਣੇ ਘਰਾਂ 'ਚ ਇਸ ਤਰ੍ਹਾਂ ਬਣਾ ਕੇ ਤਿਆਰ ਕਰਿਆ ਕਰੋ ਜੀ। ਆਪਣੇ ਬੱਚਿਆਂ ਨੂੰ ਆਪਣੇ ਘਰ ਬਣਾ ਕੇ ਸਾਫ਼ ਸੁਥਰਾ ਚੀਜ਼ ਬਣਾ ਕੇ ਦਿਓ ਅਤੇ ਆਪਾਂ ਨੂੰ ਵੀ ਤਸੱਲੀ ਹੁੰਦੀ ਆ ਵੀ ਆਪਾਂ ਆਪਣੇ ਹੱਥ ਨਾਲ ਬਣਾਈਏ। ਅਤੇ ਜਦੋਂ ਵੀ ਕਿਸੇ ਵੀ ਆਪਾਂ ਪਕੌੜੇ ਬਣਾਉਂਦੇ, ਕੁਛ ਵੀ ਫਰੈਂਚ ਫਰਾਈਜ਼ ਬਣਾ ਕੇ ਦਿੰਦੇ ਬੱਚਿਆਂ ਨੂੰ, ਆਪਣੀ ਥੋੜ੍ਹੀ ਜਿਹੀ ਬਣਾ ਕੇ ਖਾਓ ਅਤੇ ਬਹੁਤ ਟੇਸਟੀ ਬਣਦੀ ਹੈ। ਚਲੋ ਹੁਣ ਆਪਾਂ ਥੋੜ੍ਹਾ ਜਿਹਾ ਸੇਕ ਲਵਾਉਂਦੇ ਹਾਂ ਬਸ, ਫਿਰ ਆਪਾਂ ਇਹਨੂੰ ਠੰਡੀ ਹੋਣੀ ਰੱਖ ਦਿਆਂਗੇ। ਜਦੋਂ ਇਹਨੇ ਠੰਡੀ ਹੋਣਾ, ਇਹਨੇ ਥੋੜ੍ਹੀ ਜਿਹੀ ਹੋਰ ਗਾੜ੍ਹੀ ਹੋ ਜੂ ਠੰਡੀ ਠੰਡੀ ਹੋਣ ਨਾਲ। ਚਲੋ ਆਪਾਂ ਗੈਸ ਕਰਦੇ ਹਾਂ ਬੰਦ, ਫਿਰ ਆਪਾਂ ਇਹਨੂੰ ਹੁਣ ਠੰਡੀ ਹੋਣੀ ਰੱਖਾਂਗੇ। ਫਿਰ ਠੰਡੀ ਹੋਈ ਤੇ ਫਿਰ ਆਪਾਂ ਭਾਂਡੇ 'ਚ ਪਾਵਾਂਗੇ। ਜਿਹੜਾ ਆਪਣਾ ਵੇਸਟ ਛਿਲਕੇ ਨਿਕਲੇ ਨੇ ਜੀ, ਇਹਦੇ ਵਿੱਚ ਆਪਣੇ ਮਸਾਲੇ ਵੀ ਨੇ ਅਤੇ ਵਿੱਚ ਜਿਹੜਾ ਆਪਣਾ ਛਿਲਕਾ, ਇਹ ਵੀ ਆਪਾਂ ਨੇ ਵੇਸਟ ਨਹੀਂ ਸਿੱਟਣਾ। ਇਹ ਆਪਣਾ ਕੋਈ ਵੀ ਤੁਸੀਂ ਦਾਲ ਸਬਜ਼ੀ ਬਣਾਉਂਦੇ ਹੋ, ਚਾਹੇ ਦਾਲ ਸਬਜ਼ੀ 'ਚ ਪਾ ਲਓ, ਤੜਕੇ ਤੜਕੇ 'ਚ ਪਾ ਲਓ, ਅਤੇ ਜੇ ਤੁਸੀਂ ਤੜਕੇ 'ਚ ਨਹੀਂ ਪਾਉਣਾ, ਤੁਸੀਂ ਤੁਸੀਂ ਆਟੇ 'ਚ ਗੁੰਨ ਕੇ ਪਰੌਂਠੇ ਬਣਾ ਸਕਦੇ ਹੋ। ਇਹਨੂੰ ਵੀ ਆਪਾਂ ਨੇ ਬਿਲਕੁਲ ਵੇਸਟ ਨਹੀਂ ਜਾਣ ਦੇਣਾ ਜੀ। ਇਹ ਤੇ ਇਹਦੇ ਆਪਾਂ ਜਾਂ ਪਰੌਂਠੇ ਬਣਾਵਾਂਗੇ ਜਾਂ ਫਿਰ ਆਪਾਂ ਤੜਕਾ ਲਾ ਲਾਂਗੇ ਸਬਜ਼ੀ 'ਚ। ਅਤੇ ਉੱਧਰੋਂ ਆਪਣੀ ਸੌਸ ਹੁਣ ਠੰਡੀ ਹੁੰਦੀ ਹੈ, ਫਿਰ ਆਪਾਂ ਕੱਚ ਦੀ ਬੋਤਲ ਠੰਡੀ ਹੋਈ 'ਤੇ ਪਾਉਂਦੇ ਹਾਂ ਜੀ। ਸੌਸ ਬਣ ਕੇ ਆਪਣੀ ਤਿਆਰ ਆ ਜੀ। ਦੇਖੋ ਕਿੰਨੀ ਸੋਹਣੀ ਬਣੀ ਆ, ਕਿੰਨਾ ਵਧੀਆ ਐਨ ਮੁੱਲ ਦੀ ਸੌਸ ਵਰਗਾ ਕਲਰ ਬਣਿਆ, ਬਹੁਤ ਵਧੀਆ ਬਣਿਆ। ਹੁਣ ਆਪਾਂ ਇਹ ਡੱਬੇ 'ਚ ਕੱਢ ਲਾਂਗੇ, ਡੱਬੇ 'ਚ ਕੱਢ ਕੇ ਰੱਖ ਲਾਂਗੇ, ਆਪਾਂ ਇਹਨੂੰ ਫਰਿੱਜ 'ਚ ਰੱਖ ਲਾਂਗੇ। ਅਤੇ ਆਪਣੇ ਉੱਪਰ ਪਾਲਕ ਲੱਗੀ ਹੋਈ ਸੀਗੀ ਪਾਲਕ 'ਚ, ਅਤੇ ਮੈਂ ਕਿਹਾ ਚੱਲ ਅੱਜ ਆਪਾਂ ਨਾਲ ਸੌਸ ਬਣਾਈ ਆ ਅਤੇ ਪਾਲਕ ਵੀ ਫਿਰ ਪੱਕ ਜਾਣੀ ਸੀ। ਆਪਾਂ ਇਹਦੇ ਦੁਪਹਿਰੇ ਪਕੌੜੇ ਬਣਾ ਕੇ ਖਾਵਾਂਗੇ ਜੀ, ਨਾਲ ਨਾਲੇ ਘਰ ਦੀ ਸੌਸ ਬਣਾ ਕੇ ਖਾਵਾਂਗੇ ਅਤੇ ਨਾਲੇ ਘਰ ਦੇ ਪਕੌੜੇ ਘਰ ਦੀ ਪਾਲਕ ਦੇ ਬਣਾ ਕੇ ਖਾਵਾਂਗੇ। ਤੁਸੀਂ ਵੀ ਇਸ ਤਰ੍ਹਾਂ ਆਪਣੇ ਘਰ 'ਚ ਜਿਵੇਂ ਆਪਣੇ ਟਮਾਟਰ ਲੱਗਦੇ ਨੇ ਜ਼ਿਆਦਾ ਹੁਣ, ਅਤੇ ਆਪਣੇ ਟਮਾਟਰਾਂ ਨੂੰ ਤੁਸੀਂ ਇਸ ਤਰ੍ਹਾਂ ਚ ਸੌਸ ਬਣਾ ਕੇ ਰੱਖ ਲਿਆ ਕਰੋ, ਜਿਹਦੇ ਨਾਲ ਘਰ ਦੀ ਆਪ ਨੂੰ ਤਸੱਲੀ ਹੁੰਦੀ ਹੈ ਵੀ ਅਸੀਂ ਆਪਣੇ ਹੱਥ ਨਾਲ ਤਿਆਰ ਕੀਤੀ ਹੈ, ਵਧੀਆ ਸਾਫ਼ ਸੁਥਰੀ ਤਿਆਰ ਕੀਤੀ ਆਪਣੇ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ ਆਪਣੇ ਘਰ 'ਚ। ਜੇ ਤੁਹਾਨੂੰ ਵੀਡੀਓ ਮੇਰੀ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਕਮੈਂਟ ਜ਼ਰੂਰ ਕਰਿਆ ਕਰੋ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਅਤੇ ਮਿਲਦੇ ਆਪਾਂ ਅਗਲੀ ਰੈਸਪੀ ਦੇ ਨਾਲ। ਜਦ ਤੱਕ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।